ਬਾਬਾ ਜੀ, ਥੋੜੀ ਜਗ੍ਹਾ ਦਿਓ, ਅੱਗੇ ਨਿਕਲਣਾ।
ਹੋਰ ਕੇਤੇ ਗਾਵਨ ਸੇ ਮੈਂ ਜਿਤਨਾ ਆਵ ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ ਹੈ ਕੀ ਹੋਸੀ ਜਾਤ ਜਾਸੀ ਰਤਨ ਜਨ ਚਾਹੀ ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨੀ ਪਾਈ ਕਰ ਕਰ ਹੁਕਮ ਕੀਤਾ ਆਪਣਾ ਜੀਵ ਕੀਤੀ ਵਡਿਆਈ। ਜੋ ਸੁ ਭਾਵੈ ਸੋਈ ਕਰਸੀ, ਹੁਕਮ ਨ ਕਰਨਾ ਜਾਈ ਸੋ ਪਾਤਸ਼ਾਹ ਸਾਹਾਂ ਪਾਤਸ਼ਾਹ। ਨਾਨਕ ਨ ਜਾਇ ਮਨ ਸੰਤੋਖ ਸਿਮਰਨ ਭਜੋ। ਧਿਆਨ ਕਰੈ ਮੂਰਤਿ ਸਦਾ ਗਾਵ ਸਵਾਰੀ ਗਾਇ ਜਗਤ ਟੱਬਰ ਹੋਈ ਦਾਈ ਮਾਂਜੀ ਸਰਬ ਮਾਟੀ ਮਾਂਜੀ ਕੈ ਜਗ ਜੀਤਾ ਦੇਸ ਸਹਿ ਦੇ ਸਾਧ ਨੀਲ ਨਾਦ ਨਾ ਹਰਿ ਰੂਪ ਕਵੇਸ। ਰੂਪ ਗਿਆਨ ਦਇਆ ਭੰਡਾਰ ਕਰ ਕਰ ਵਾਜੇ ਨਾਦ ਆਪ ਨਾਥ ਸਭ ਜਾ ਕੇ ਸਦਵਰਾ ਸਾਸ ਜੋਗ ਜੋਗ ਕਾਰ ਚਲਾਵੇ ਲੇਖੇ ਰੰਗ ਭਾਗਾ ਦੇਸ ਸਿਆ ਦੇ ਸਾਧ ਨੀਲ ਨਾਦ ਨਾ ਹਰਿ ਰੂਪ ਕਵੇਸ।